ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਦਿਖਾਵਾਂਗੇ ਆਪਾਂ ਜਰਸੀ ਬਹਿਣਾ ਤੇ ਇੱਕ ਦਿਖਾਵਾਂਗੇ ਪਾਲਕ ਬੱਚੀ ਗੱਭਣ ਚੈੱਕ ਪਾ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ ਕਦੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ, ਉਨਾਸੀ ਸੱਤ ਬੱਤੀ
ਉਨਾਸੀ ਚਾਰ ਬੱਤੀ ਉਨਾਸੀ ਸੱਤ ਸੌ ਬੱਤੀ ਤੇਤੀ ਚਾਰ ਸੌ ਇਕੱਤੀ।
ਇਕੱਤੀ।
ਪਹਿਲਾ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆ, ਝੋਲੀ ਵਾਲੀ ਬੈੜ ਆ, ਕਿਹੜਾ ਸੂਆ ਸੁੰਦੀ ਹੈ?
ਇਹਨੇ ਵੀਰੇ ਦੂਜਾ ਸੂਆ ਸੂਣਾ ਗਾ।
ਦੂਜਾ ਸੂਆ ਸੁੰਦੀ ਪਈ ਹੈ ਹਨਾ।
ਇਹ ਅਸਲ ਵੀਰੇ ਪੰਜਾਬ ਵਾਲਿਆਂ ਦਾ ਕਹਿ ਜਾਂਦਾ ਗਾ, ਮੱਝਾਂ ਦਾ ਪਿੱਠ ਬੜਾ ਲੱਗਿਆ ਹੈਗਾ,
ਠੀਕ ਹੈ, ਇੱਕ ਤਰ੍ਹਾਂ ਦੀ ਮੰਨ ਕੇ ਚੱਲੀਏ ਮੱਝ ਨਾਲ ਕੰਪੇਅਰ ਹੁੰਦੀ ਹੈ ਤੇ ਇਹ ਸੂਆ ਸੁੰਦੀ ਹੈ ਦੂਜਾ।
ਮੱਝ ਵਾਲਾ ਹੀ ਆ ਕੰਮ ਵੀਰੇ। ਦੂਜਾ ਵੀਰੇ।
ਦਿਨ ਕਿਆ ਇੱਕ ਲੈਂਦੀ ਪਈ ਆ ਜੇ?
ਵੀਰੇ ਦਿਨ ਇਹ ਪੰਦਰਾਂ ਪਏ ਆ।
ਪੰਦਰਾਂ ਦਿਨ ਬਾਕੀ ਤੇ ਨਾੜਾ ਨੂੜਾ ਹਵਾਨੇ ਤੇ ਖੈਰ ਬਹੁਤ ਚੰਗੇ ਦਿਖਾਈ ਦਿੰਦੇ ਹਨ।
ਹਾਂ, ਪੰਦਰਾਂ ਬਾਕੀ। ਮੈਂ ਕਹਿੰਦਾ ਟਰਾਲੀ ਮਿੱਟੀ ਹਟਾਉਣੀ ਪਊ ਜਦੋਂ ਸੂਣ ਦੀ ਤਿਆਰੀ ਹੋਊ।
ਠੀਕ ਹੈ, ਅੰਦਾਜ਼ਾ ਲਾ ਕੇ ਵੀ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਬੱਸੀ ਚੱਲੂ ਵੀਹ ਤੋਂ ਬਾਹਰ, ਜੇ ਇਹੀ ਮੌਸਮ ਵਧੀਆ ਹੁੰਦਾ ਫਿਰ ਇਹਨੇ ਬੱਸੀਆਂ ਪੱਚੀ ਤੋਂ ਬਾਹਰ ਚੱਲਣਾ ਸੀ।
ਠੀਕ ਹੈ, ਮੰਨ ਕੇ ਚੱਲੇ ਵੀਹ ਮੰਨ ਕੇ ਲੈ ਲੇ ਬੰਦਾ
ਮੈਂ ਨਾ ਵੀਰੇ ਵੀਹ ਤਾਂ ਖੁੱਲੇ ਦੇ ਦੂਗਾ।
ਤੇ ਚਾਰੂ ਚੂਰੂ ਫੁੱਲ ਆ ਹਨਾ।
ਮੈਂ ਕਹਿੰਦਾ ਹੁਣ ਵੀ ਤੁਸੀਂ ਹਿਸਾਬ ਲਾ, ਗਰਮੀਆਂ ਤਾਂ ਵੀ ਪੱਠੇ ਲਪੇਟੀ ਤੁਰੇ ਆਉਂਦੇ ਆ, ਕੱਚੀ ਆ ਬਸ।
ਇਹ 'ਚ ਬਸ ਇੱਕ ਨੁਕਸ ਆ ਵੀ ਜਿਹੜੀ ਕੱਚੀ ਆ ਹਲੇ। ਠੀਕ ਹੈ, ਲੈਂਦੀ ਹੈਗੀ ਆ ਪੰਦਰਾਂ ਦਿਨ ਹਨਾ, ਪਰ ਜਿੱਦੇ ਜਿਹੜਾ ਬੰਦਾ ਤਿਆਰ ਹੋ ਗਿਆ ਉਹਨੂੰ ਦੋ ਪੈਸੇ ਦੇ ਕੇ ਜਾਊ ਤਿਆਰ ਹੋਏ।
ਪੰਦਰਾਂ ਦਿਨ ਵੀਰੇ। ਮੈਂ ਕਹਿੰਦਾ ਅਗਲਾ ਤਾਂ ਮੌਜਾਂ ਕਰੂ,
ਜਾਇ ਗੱਲ ਧੋਰੀ ਵਾਰ ਨੂੰ ਤੇ ਥਣ ਥੁਣ ਵਾਲੇ ਪਾਸੇ ਓਕੇ ਜਮਾ।
ਜਮਾ ਓਕੇ ਵੀਰੇ।
ਤੇ ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੂਰੋਂ,
ਉੱਤੋਂ ਦੇਖ ਲਵੇ ਵੀਰੇ, ਥਣ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ। ਸੋ ਮੂੰਹ ਮੱਥਾ ਦੇਖੋ, ਜਿਹਨੂੰ ਕਹਿੰਦੇ ਆਪਾਂ ਚਾਪੜ ਵਰਗੀ ਵਹਿੜ, ਉਹ ਵਹਿੜ ਦਿਖਾਉਂਦੇ ਪਿਆ ਰਾਜੀ ਸਮੀ ਬੜੀ ਬੱਚੀ ਵੀਰ ਕਹਿੰਦੇ ਆ ਵੀ ਆਪਾਂ ਰਾਜੀ ਚੰਗਾ ਜਾਨ ਵਾਲਾ ਪਸ਼ੂ ਲੈਣਾ। ਸੋ ਬੈੱਡ ਬੁੱਡ ਬੈੱਡ ਦਾ ਬਹੁਤ ਜ਼ਿਆਦਾ ਚੰਗਾ ਤੇ ਨਾੜਾ ਦੇਖੋ ਹਵਾਨੇ ਤੇ ਗੁੰਦੀ ਪਈ ਆ ਜਿਵੇਂ ਮਖਿਆਲ ਵਾਂਗੂ। ਇਹ ਕੱਲੀ ਕੱਚੀ ਆ ਬਸ ਪੰਦਰਾਂ ਦਿਨਾਂ ਦੀ। ਜਿਹੜਾ ਵੀਰ ਨੂੰ ਪੰਦਰਾਂ ਸਤਾਰਾਂ ਦਿਨ ਸਾਂਭ ਗਿਆ, ਇਹ 'ਚ ਦੋ ਪੈਸੇ ਰੋਟੀ ਹੈਗੀ ਆ ਬੈੱਡ ਦੇ ਵਿੱਚੋਂ। ਮਾੜੀ ਧੋਰ ਦੀ ਲੰਬੀ ਇਹਨੂੰ ਕਿਆ ਬਾਤਾਂ। ਸੋ ਬੈੱਡ ਦੇਖੋ ਜਿਵੇਂ ਕਾਸਤਰ ਦਾ ਬੱਚਾ ਹੀ ਦਿਖਾਈ ਜਾਂਦਾ ਤੁਹਾਨੂੰ ਆਪਾਂ। ਪਲੀ ਪੁਲੀ ਵੀ ਬਹੁਤ ਜ਼ਿਆਦਾ ਚੰਗੇ ਤੇ ਥਣ ਵੀ ਫਿਰ ਗੁੱਲੇ ਵਾਲਾ ਕੱਢੂ ਮੋਟਾ ਜਮਾ ਹਨਾ।
ਮੈਂ ਕਹਿੰਦਾ ਪੂਰਾ ਵੀਰੇ।
ਤੇ ਮਿਲਕ ਵੇਨ ਵਗੈਰਾ ਦੇਖੋ ਇਹਦੇ।
ਆਈ ਵੀਰੇ ਖੁੱਲੀ ਫਿਰਦੀ ਆ, ਕੋਈ ਪਰਵਾਹ ਨਹੀਂ, ਮੈਂ ਖੁੱਲੀ ਛੱਡਤੀ ਆ, ਕੋਈ ਪਰਵਾਹ ਨਹੀਂ, ਖੁੱਲੀ ਫਿਰਦੀ ਆ।
ਠੀਕ ਹੈ, ਸੋਹਣੀ ਪੂਰੀ ਰਾਜੀ ਸਮੀ ਬਲੀ ਵੀ ਹਨਾ ਤੇ ਨਾੜਾ ਨੂੜਾ ਲੱਗੂੰਦੀ ਪਈ।
ਹਾਂਜੀ।
ਤੇ ਵੀਰੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਤਿਹੱਤਰ ਹਜ਼ਾਰ ਰੁਪਈਆ, ਮਾਨਤਾਨ ਵੀਰੇ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਵਿੱਚੋਂ? ਸੋ ਤਿਹੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਦੂਜਾ ਸੂਆ ਵਹਿੜ ਸੁੰਦੀ ਪਈ ਆ, ਪਿਓਰ ਪੰਜਾਬ ਵਾਲੀ ਜਰਸੀ, ਕੱਦ ਬੈੱਡ। ਤੇ ਅੱਗੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਇਹ ਵਹਿੜ ਦੇਖੀ ਜਾਂਦੇ ਆ।
ਇਹ ਵੀ ਵੀਰੇ ਦੂਜਾ ਸੂਆ ਗਾ, ਇਹਦੇ ਪਾਇਆ ਵੀਰੇ ਪੰਦਰਾਂ ਤੋਂ ਵੀਹ ਦਿਨ
ਠੀਕ ਹੈ, ਪੰਦਰਾਂ ਤੋਂ ਵੀਹ ਦਿਨ ਇਹਦੇ ਬਾਕੀ ਪਏ ਆ।
ਬਾਕੀ ਪਿਆ।
ਇਹ ਆਪਾਂ ਐਵੇਂ ਕਹਦੇ ਵੱਡੀ ਛੋਟੀਆਂ ਵਹਿੜਾਂ ਚ ਆ ਗਈ ਹੈ ਨਾ।
ਨਹੀਂ ਵੀਰੇ, ਛੋਟੀਆਂ ਦਾ ਕਿੱਥੇ ਯਾਰ, ਬੈਠ ਪੂਰੀ ਵੱਡੀ ਆ, ਮੇਰਾ ਕੱਦ ਹੀ ਸਾਢੇ ਛੇ ਫੁੱਟ ਆ ਹੁਣ ਤਾਂ।
ਠੀਕ ਠੀਕ ਆ, ਉਹ ਉਹਦੇ ਮੁਕਾਬਲੇ ਛੋਟੀ ਆ।
ਹਾਂ, ਉਹਦੇ ਮੁਕਾਬਲੇ ਥੋੜੀ ਛੋਟੀ ਆ।
ਤੇ ਦੁੱਧ ਕਿੰਨਾ ਕਰ ਲਈ ਇਹ?
ਇਹ ਵੀਰੇ ਦੁੱਧ ਦੇ ਦੂ ਪੰਦਰਾਂ ਕਿਲੋ, ਇਹਦਾ ਪੰਤਾਲੀ ਹਜ਼ਾਰ ਰੁਪਈਆ,
ਰੇਟ ਇਹਦਾ ਕੀ ਰਹੂਗਾ? ਠੀਕ ਹੈ, ਪੰਤਾਲੀ ਹਜ਼ਾਰ ਚੋਂ ਮਾਨਤਾਨ।
ਮਾਨਤਨ ਹੋ ਵੀਰੇ।
ਸੋ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਮੀਡੀਅਮ ਸਾਈਜ਼ ਚ ਆ ਗਈ ਤੇ ਪਰ ਪਲੀ ਪੁਲੀ ਵੀ ਚੰਗੀ ਆ, ਬੇਲਬੁਲ ਬਹੁਤ ਆ ਵਹਿੜ ਦੇ ਹਨਾ।
ਬਾਕੀ ਵੀਰੇ ਲੱਸੀ ਲੁੱਸੀ ਨਹੀਂ, ਪੂਰੀ ਰਾਜੀ ਆ।
ਠੀਕ ਹੈ, ਸੋ ਰਾਜੀ ਪਲੀ ਦੇਖੋ ਬਿਲਕੁਲ ਚਾਪੜ ਵਰਗੀ ਵਹਿੜ ਆ ਜਿਹਨੂੰ ਕਹਿ ਦਿੰਦੇ ਹੈਗੇ। ਤੇ ਨਾੜਾਂ ਨੂੜਾਂ ਨਾਲ ਤਾਂ ਫਿਰ ਗੁੰਦੀ ਪਈ ਆ। ਅੰਦਾਜ਼ਾ ਲਾਈਏ ਵੀ ਚੌਦਾਂ ਪੰਦਰਾਂ ਦੇ ਚੱਲਣ ਵਾਲੀ ਹੈਗੀ ਆ ਵਹਿੜ ਜਮਾਂ ਹਨਾ।
ਹਾਂ ਹਾਂ ਵੀਰੇ, ਮਾਨਤਨ ਕਰਦਾ ਵੀਰੇ, ਹੋ ਜੂ ਹੋ ਜੂ।
ਤੇ ਪੰਤਾਲੀ ਹਜ਼ਾਰ ਚ ਮਾਨਤਾਨ ਥੋੜਾ ਹੋਊਗਾ ਵੱਧ ਹੋ ਜੂ ਮਾਨਤਾਨ ਵਧੀਆ। ਮੰਨ ਲਾ ਜਿਹੜਾ ਆ ਗਿਆ ਦੇ ਕੇ ਤੋਰਾਂਗੇ।
ਹਾਂ ਹਾਂ, ਦੇਖ ਲਓ।
ਸੋ ਬੈਠ ਦੇਖੋ।
ਐ ਨੀ ਵੀਰੇ ਕੋਈ ਕਹਿ ਗਿਆ ਵੀ ਛੋਟੀਆਂ ਬਹਿਣਾ ਗਾ।
ਠੀਕ ਹੈ, ਤੇ ਲੇਵਾ ਲੂਵਾ ਸਾਫ ਸੁਥਰਾ ਜਮਾ ਹਨਾ, ਨਾੜਾ ਨੂੜਾ ਨਾ ਪਈ ਹੈ ਗੁੰਦੀ ਜਮਾ।
ਹਾਂ ਹਾਂ, ਜਮਾ ਸਾਹਿਬ ਪਿੰਡ ਦਾ ਵੀ ਨਾਲ ਬਹੁਤ ਆ ਵੀਰੇ।
ਠੀਕ ਹੈ, ਸੋ ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਘਰ ਆਏ ਵੀਰ ਦਾ ਕਹਿੰਦਾ ਕਰ ਦਾਂਗੇ। ਉੱਚਾ ਥਾਂ ਥੋੜਾ ਜਿਹਾ। ਤੇ ਨਾੜਾ ਦੇਖੋ, ਇਹਦੇ ਪਿੰਡੇ ਦੀ ਨਾੜਾ ਦਿਖਾਈ ਦੇਈ ਜਾਂਦੀ ਹੈ ਤੇ ਸਾਫ ਸੁਥਰੀ ਰਾਜੀ ਸਮੀ ਪਲੀ ਵੀ ਪੂਰੀ। ਤੇ ਬਾਈ ਜੀ ਤੀਜੇ ਨੰਬਰ ਜਿਹੜੀ ਆਪਾਂ ਇਹ ਵਹਿੜ ਦੇਖੀ ਜਾਂਦੇ ਜਰਸੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਕੈ ਕੁ ਦਿਨ ਲੈਂਦੀ ਆ ਸੂਣ ਦੇ ਅਜੇ?
ਇਹ ਵੀਰੇ ਦਸ ਦਿਨ ਪਏ ਆ।
ਦਸ ਦਿਨ ਬਾਕੀ ਤੇ ਪਲੀ ਪੁਲੀ ਵੀ ਬਹੁਤ ਚੰਗੀ ਆ ਹਨਾ।
ਹਾਂ ਵੀਰੇ, ਕੱਦ ਕਾਠ ਬਾਕੀ ਬਹੁਤ ਆ ਵੀਰੇ,
ਠੀਕ ਹੈ, ਝੋਲੀ ਝਾਲੀ ਥਣ ਦੇਖੋ ਕਿਆ ਬਾਤ ਆ, ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਮੁੱਠੀ ਵਾਲਾ ਥਣ, ਝੋਲੀ ਵਾਲੀ ਵਹਿੜ ਆ ਜਮਾ।
ਸਾਫ ਸੁਥਰੀ। ਹਾਂ, ਝੋਲੀ ਵਾਲੀ।
ਅੰਦਾਜ਼ਾ ਲਾ ਸਕੇ ਦੁੱਧ ਵਾਲਾ ਪਹਿਲੇ ਤੋਂ।
ਦੁੱਧ ਵੀਰੇ ਇਹ ਜਾਊ ਪੰਦਰਾਂ ਤੋਂ ਬਾਅਦ ਯਾਰ,
ਤੇ ਬਾਕੀ ਨਾੜਾ ਨੂੜਾ ਬਹੁਤ ਚੰਗੀ ਹੈ ਨਾ।
ਨਾਲਾ ਬਹੁਤ ਚੰਗੀ।
ਸੋ ਕੱਦ ਬੈੱਡ ਤੇ ਬੇਲ ਬੂਲ ਬਹੁਤ ਜ਼ਿਆਦਾ ਆ ਬੈੱਡ ਦੀ ਤੇ ਥਣ ਥੁਣ ਦੇਖੋ ਗੁੱਲੇ ਵਾਲਾ। ਦਿਨ ਤਾਂ ਲੈ ਜੂ ਦਸ, ਦਿਨ ਤਾਂ ਦਸ ਤੋਂ ਉੱਪਰ ਲੈ ਜੂ ਹਨਾ।
ਬਾਕੀ ਵੀਰੇ ਕੁਆਲਿਟੀ ਬਹੁਤ ਚੰਗੀ ਆ ਵੀਰੇ ਰੱਸੀ ਦੀ। ਵੀਰੇ ਮਾਲਕਾਂ ਨੇ ਦਸ ਕਿਹਾ ਗਾ, ਪੰਦਰਾਂ ਵੀ ਲੈ ਸਕਦੇ, ਨੌ ਵੀ ਲੈ ਸਕਦੇ ਆ।
ਠੀਕ ਹੈ, ਦੋ ਚਾਰ ਦਿਨ ਉੱਪਰ ਥੱਲੇ ਹੋ ਸਕਦੇ।
ਹਾਂ, ਉੱਪਰ ਥੱਲੇ ਹੋ ਸਕਦੇ ਆ ਵੀਰੇ।
ਰੇਟ ਇਹਦਾ ਕੀ ਹੈ ਵੀਰ?
ਇਹਦਾ ਪੰਜਾਹ ਹਜ਼ਾਰ ਰੁਪਇਆ ਵੀਰੇ, ਮਾਨ ਤਾਂ ਕਰਦਾ ਜੀ।
ਪੰਜਾਹ ਹਜ਼ਾਰ ਚ ਮਾਨਤਾਨ ਤੋਰਿਓ ਬਾਹਰ ਨੂੰ। ਸੋ ਵੀਰ ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਬੈੜ ਕਾਹਦੀ ਆ, ਮੁੰਦਰ ਦਾ ਨਗੀਨਾ ਹੀ ਹੈ ਜਮਾ, ਪੂਰੀ ਸਾਫ ਸੁਥਰੀ ਜਮਾ, ਸਿਰਫ ਪੰਜਾਹ ਹਜ਼ਾਰ ਰੁਪਈਆ। ਆਮ ਤੌਰ ਤੇ ਪੈਂਤੀ ਚਾਲੀ ਹਜ਼ਾਰ ਆਪਾਂ ਵੱਛੀ ਤੇ ਲਾ ਦਿੰਦੇ ਆ ਤੇ ਘਰੇ ਜਾ ਕੇ ਸੂਗੀ ਦਸਾਂ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ। ਮੂੰਹ ਮੱਥੇ ਲੱਗਦੀ ਆ, ਕੋਈ ਲਿੱਸੀ ਨਾਮੀ ਨਹੀਂ ਹੈ, ਪਲੀ ਪੁਲੀ ਵੀ ਚੰਗੇ। ਤੇ ਬਾਕੀ ਪਲਾਈਆਂ ਪਲੂਈਆਂ ਦੇਖੋ ਇਹਦੇ ਹਵਾਨੇ ਦੇ ਵਿੱਚ ਜਮਾ, ਕਿਆ ਬਾਤ ਆ, ਕਰੂਟ ਭਰਿਆ ਜਾਂਦਾ ਹਲਦਾ ਹਨਾ।
ਕੋਈ ਵੀਰੇ ਕੋਈ ਵੀਰੇ ਛੋਟੀ ਨਹੀਂ ਯਾਰ। ਲੈ ਦਿਖਾ ਲੋ ਵੀਰੇ, ਉਹਦਾ ਕੈਮ ਕੈਮਰੇ ਡਰ ਗਈ ਬੱਚੀ ਵਾਲੀ ਸੀਲ ਦੀ।
ਨਹੀਂ ਵਧੀਆ ਮੂੰਹ ਮੱਥੇ ਲੱਗਦੀ ਆ ਜਮਾ। ਠੀਕ ਹੈ, ਪਰ ਆਪਾਂ ਰੇਟ ਹੀ ਜੈਨੂਅਨ ਕਰਿਆ ਵੇਚਣ ਵਾਲੇ ਜਮਾ, ਜਾਇਜ਼ ਗੱਲ, ਕਿਉਂਕਿ ਮਾਲ ਪਾਣੀ ਕਹਿੰਦੇ ਚੱਲਦਾ ਸੋਹਣਾ ਲੱਗਦਾ, ਖੜੇ ਨੂੰ ਜਲਬ ਪੈ ਜਾਂਦੀ ਆ।
ਹਾਂ, ਵੇਚਣਾ ਵੀਰੇ। ਚੱਲਦਾ ਵੀਰੇ, ਸਾਨੂੰ ਤਾਂ ਇਹਦਾ ਹਾਲ ਆ ਦੋ ਹਜ਼ਾਰ ਵਿਕਣ।
ਜਾਇਜ਼ ਗੱਲ ਆ ਜਮਾ। ਸੋ ਵਪਾਰ ਵਿੱਚ ਵੀ ਕਹਿੰਦੇ ਆ ਕਿ ਵਪਾਰੀ ਐਂ ਕਰਦੇ ਆ, ਹਰ ਇੱਕ ਵਪਾਰੀ ਇੱਕੋ ਜਿਹਾ ਨਹੀਂ ਹੁੰਦਾ। ਵਪਾਰੀ ਹਰ ਇੱਕ ਨੂੰ ਤਮੰਨਾ ਹੁੰਦੀ ਹੈ ਵੀ ਗਾਹਕ ਘਰੇ ਆਇਆ ਉਹਨੂੰ ਪਸ਼ੂ ਦਈਏ ਆਪਾਂ। ਜੇ ਮੰਨ ਕੇ ਜਦੋਂ ਘਰੇ ਰੋਕੀ ਜਾਣਗੇ, ਨਾਲੇ ਤਾਂ ਬੰਨਣੇ ਖੋਲ੍ਹਣੇ ਔਖੇ, ਨਾਲੇ ਪੇਮੈਂਟ ਰੁਕ ਜਾਂਦੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਦੂਜਾ ਸੂਆ ਇਹ ਸੂੰਦੀ ਆ।
ਦੂਜਾ ਸੂਆ ਵੀਰੇ,
ਅੱਗੇ ਬਈ ਚੌਥੇ ਨੰਬਰ ਤੇ ਆਪਾਂ ਪਾਲਕ ਵੱਛੀ ਦੇਖੀ ਜਾਂਦੇ ਇੱਕ। ਇਹ ਕਿਹੜਾ ਸੂਆ? ਮੰਨ ਲਾ ਪਹਿਲਾ ਸੂਆ ਸੂੰਦੀ ਆ ਹਨਾ,
ਪਹਿਲਾ ਸੂਆ ਵੀਰੇ, ਮੂੰਹੋਂ ਚੌਕ ਦੇ ਦੰਦ ਕੱਢੇ ਆ।
ਚੌਕ ਦੇ ਦੰਦ, ਕੈ ਮਹੀਨੇ ਦੀ ਗੱਭਣਾ,
ਹਾਂ, ਕੱਢੇ ਆ ਵੀਰੇ। ਇਹ ਵੀਰੇ ਇਹਦਾ ਡੇਢ ਮਹੀਨਾ ਰਹਿੰਦਾ ਗਾ।
ਥੋੜੀ ਵੱਡੀ ਹੋਈ ਬਣੀ ਆ ਹਨਾ।
ਨਹੀਂ ਵੀਰੇ, ਲੋਕ ਜਿਹੜੇ ਅਸੀਂ ਵੀ ਸਹੀ ਬਹਿੰਦੇ ਆ ਵੀਰੇ, ਫਾਰਮ ਫੂਰਮ ਬੰਦੇ ਉਹ ਦੁੱਗੀ ਚੌਕੀ ਲਵਾਉਂਦੇ ਆ। ਉਹ ਆਪਣੇ ਬੰਦੇ ਆ ਕਿਹੜੇ ਖੀਰ ਲਵਾ, ਫਿਰ ਦੁੱਧ ਵੀ ਦਸ ਕਿਲੋ ਰਹਿ ਜਾਂਦੇ ਆ।
ਜਾਇਜ਼ ਗੱਲ, ਜਾਇਜ਼ ਗੱਲ। ਵਜਨ ਮੰਨ ਕੇ ਜਾਂ ਦੁੱਧ ਨੂੰ ਚੰਗਾ ਰਹੂਗੀ ਇਹ।
ਹਾਂ, ਚੰਗੀ ਰਹੂ ਵੀਰੇ, ਕਿਉਂਕਿ ਜਾਨੂੰ ਜਾਨੂੰ ਮੌਸਮ ਵੀ ਵਧੀਆ ਆਣਾ ਗਾ।
ਤੇ ਡੇਢ ਮਹੀਨਾ ਬਾਕੀ। ਠੀਕ ਹੈ, ਥਣ ਥੁਣ ਚੰਗੇ ਆ,
ਬੱਸੀ ਨੇ ਵੀਹ ਤੋਂ ਬਾਅਦ ਚੱਲਣਾ। ਮੈਂ ਕਹਿੰਦਾ ਵੀਰੇ ਚਾਰ ਹੀ ਥਾਣਾ ਦੇਖ ਲਓ।
ਗੱਦੀ ਲਾਉਣ ਲੱਗ ਗਈ ਹਨਾ।
ਹਾਂ, ਲੱਗ ਗਈ ਵੀਰੇ।
ਜਾਏਗਾ। ਇਹਦਾ ਭਾਵ ਯਾਰ ਕੀ ਰਹੂਗਾ?
ਇਹ ਵੀਰੇ ਪਚਵੰਜਾ ਹਜ਼ਾਰ ਦੇ ਦਾਂਗੇ, ਮਾਨਤਨ ਕਰ ਦਾਂਗੇ।
ਮਾਨਤਾਨ ਧੋਰੀ ਮੜਿਆ ਬਾਹਰ ਨੂੰ। ਸੋ ਇਹ ਦੇਵਾਂਗੇ।
ਬਾਕੀ ਵੀਰੇ ਆਪ ਹੈਗੇ ਡੈਨਮਾਰਕ ਦੀ ਤੇ ਇਹਨੇ ਟੀਕਾ ਲੱਗਿਆ ਜਰਸੀ ਦਾ, ਜਰਸੀ ਦਾ ਲੱਗਿਆ ਵੀਰੇ, ਬੱਚਾ ਜਰਸੀ ਦਾ ਪਾਊਗਾ ਵੀਰੇ।
ਠੀਕ ਹੈ, ਜਰਸੀ ਦਾ ਬੱਚਾ ਜਰਸੀ ਦਾ ਪਾਊ ਹਨਾ।
ਜਿਹੜੇ ਬੰਦੇ ਖਿਡਾਰੀ ਬੰਦੇ ਆ ਨਾ, ਉਹ ਪਹਿਲੇ ਸੂਏ ਜਰਸੀ ਦਾ ਟੀਕੇ ਲਵਾਉਂਦੇ ਆ ਵੀ ਗਾਂ ਸੌਖੀ ਸੂ ਪੈਂਦੀ ਆ।
ਗਾਂ ਬਿਲਕੁਲ ਜੈਨੂਨ ਗੱਲ ਆ ਜਾਵਾਂ, ਕਿਉਂਕਿ ਜਰਸੀ ਦਾ ਬੱਚਾ ਥੋੜਾ ਹਲਕਾ ਹੁੰਦਾ ਹੈਗਾ।
ਹਾਂ ਹਲਕਾ।
ਤੇ ਬੈੜ ਸਾਫ ਸੁਥਰੀ ਹੈ, ਚੰਗੀ ਰਾਜੀ ਸਮੀ ਪਲੀ ਵੀ। ਪਚਵੰਜਾ ਹਜ਼ਾਰ ਰੁਪਈਆ ਇਹਦੀ ਕੀਮਤ ਆ, ਮਾਨਤਾਨ ਇਹਦੇ ਵਿੱਚ ਹੋ ਜੂ। ਡੇਢ ਮਹੀਨਾ ਸਿਰਫ ਬਾਕੀ ਰਹਿ ਗਿਆ ਸੂਣ ਦੇ ਵਿੱਚ ਤੇ ਸੋਹਣੀ ਮੂੰਹ ਮੱਥੇ ਲੱਗਦੀ ਆ, ਪਲੀ ਪੁਲੀ ਵੀ ਖੈਰ ਚੰਗੀ ਆ ਵਧੀਆ।
ਸੋ ਦੇਖ ਸਕਦੇ ਹੋ, ਤੋਰਾ ਵਗੈਰਾ ਦੇਖੋ ਬੈਠ ਦਾ ਪੂਰਾ ਚੰਗਾ ਸਾਫ ਸੁਥਰਾ ਤੇ ਪਲੀ ਪੁਲੀ ਵੀ ਚੰਗੀ ਹੈ। ਸਿਰਫ ਡੇਢ ਮਹੀਨਾ ਬਾਕੀ ਰਹਿ ਗਿਆ ਤੇ ਥਣ ਤੁਹਾਨੂੰ ਦੇਖੋ ਨੇੜੇ ਤੋਂ।
ਐ ਜੀ ਪੱਚੀ ਤੀਹ ਹਜ਼ਾਰ ਦੇ ਫੰਡਰ ਵੱਛੀ ਮਿਲੂ ਕੁਆਲਿਟੀ ਹਿਸਾਬ ਨਾਲ।
ਬਾਕੀ ਇਹ ਗੱਭਣ ਚੈੱਕ ਪਾਸ ਆ ਹਨਾ। ਸੋ ਬਹੁਤ ਵੀਰ ਕਹਿੰਦੇ ਕਿ ਗੱਭਣ ਚੈੱਕ ਵੱਛੀਆਂ ਲੈਣੀਆਂ, ਥਣ ਕੱਢੀ ਤੁਰੀ ਜਾਂਦੀ ਹੈਗੀ। ਡੇਢ ਮਹੀਨਾ ਮਾਲਕ ਦੱਸਦੇ ਆ ਬਾਕੀ ਆ, ਬਾਕੀ ਤੁਸੀਂ ਆਪਦੀ ਨਿਰਖ ਪਰਖ ਕਰਨੀ ਹੈ। ਬਾਕੀ ਦਿਖਾਤੇ ਆਪਾਂ ਜਰਸੀਆਂ। ਉਨਾਸੀ ਸੱਤ ਸੌ ਬੱਤੀ ਤੇਤੀ ਚਾਰ ਇਕੱਤੀ, ਪਿੰਡ ਤਾਜਪੁਰ, ਰਾਏਕੋਟ ਦੇ ਨਜ਼ਦੀਕ ਰਹੇਗਾ, ਜ਼ਿਲ੍ਹਾ ਲੁਧਿਆਣਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।